ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ YouTube channel Brar dairy farm ਤੇ Facebook page Brar dairy farm ਤੇ। ਅੱਜ ਤੁਹਾਨੂੰ ਬਾਈ ਦੋ ਜਰਸੀ ਬੱਚੇ ਦਿਖਾਉਣੇ ਆ। ਖੀਰੇ ਬੱਚੇ, ਟੌਪ ਕੁਆਲਿਟੀ ਦੇ, ਬਿਲਕੁਲ ਕਾਲੇ ਫੇਸ ਵਾਲੀ ਬੱਚੀ ਹੈ ਜੀ। ਛੋਟੇ ਛੋਟੇ ਕੰਨ ਆ, ਕਾਲੀਆਂ ਲੱਤਾਂ, ਮਗਰਲੀ ਦੇ ਵੀ ਕਾਲੇ ਕੰਨ ਬਈ। ਕੰਨੀਆਂ ਤੋਂ ਚਾਰ ਚਾਰ ਥਣ ਜੀ, ਕੋਈ ਫੂੜ ਛਾਂ ਨਹੀਂ। ਥਣਾਂ ਚੈੱਕ ਕਰੋ ਜੀ, ਬਹੁਤ ਸੋਹਣੀ ਪਿਆਰੀ ਬੱਚੀ ਹੈ। ਬਹੁਤ ਸੋਹਣਾ ਗੂੜਾ ਲਾਲ ਕਲਰ ਹੈ ਜੀ। ਬੋਦੀ ਵਾਲੀ ਬੱਚੀ ਹੈ ਜੀ, ਕੰਨ ਕੰਨੀਆਂ ਦੇ ਕਾਲੇ, ਚੈੱਕ ਕਰ ਲਓ। ਬਹੁਤ ਕੁਆਲਿਟੀ ਵਾਲੇ ਬੱਚੇ ਆ ਬਈ ਦੋਨੇ, ਸ਼ਾਨਦਾਰ ਵਜਨ ਵਾਲੇ, ਚੌਂਕ ਵਾਲੇ ਬੱਚੇ ਆ। ਆਹ ਬੱਚੀ ਦੀ ਫੇਸ ਕੁਆਲਿਟੀ ਚੈੱਕ ਕਰੋ ਬਈ। ਤੁਹਾਨੂੰ ਥਣਾਂ ਦਾ ਸਾਈਜ਼ ਦਿਖਾਉਣੇ ਇਹਦਾ, ਚੈੱਕ ਕਰੋ ਝੋਲੀ ਦੀ ਸਾਈਜ਼, ਥਣ ਕਿੱਡਾ ਮੋਟਾ, ਬਹੁਤ ਸੋਹਣਾ ਟੌਪ ਕੁਆਲਿਟੀ ਦਾ ਥਣ ਲੱਗਿਆ ਵੀਰੇ ਬੱਚੀ ਨੂੰ। ਸ਼ਹਿਰ ਆਪਣਾ ਜੈਤੋ ਆ ਬਈ, ਜ਼ਿਲ੍ਹਾ ਫਰੀਦਕੋਟ ਆ। ਨੰਬਰ ਆਪਣਾ ਲਿਖਿਆ ਹੋਇਆ ਵੀਰੇ ਉੱਤੇ। ਜਿਹਨੇ ਵੀ ਜਰਸੀ ਬੱਚੇ ਲੈਣੇ ਹੋਣ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਬੱਚੀਆਂ ਦੀ ਕੁਆਲਿਟੀਆਂ ਚੈੱਕ ਕਰੋ ਬਈ, ਬੋਦੀ ਵਾਲੀਆਂ ਬੱਚੀਆਂ, ਮੱਥੇ ਡੂੰਘੇ, ਫੇਸ ਕੁਆਲਿਟੀਆਂ ਦੋਨਾਂ ਬੱਚੀਆਂ ਬਹੁਤ ਸੋਹਣੀਆਂ ਬੱਚੀਆਂ ਜੀ। ਜਿਨ੍ਹਾਂ ਨੂੰ ਬੱਚੀਆਂ ਸੋਹਣੀਆਂ ਲੱਗੇ ਵੀਰੇ, ਵੀਡੀਓ ਸ਼ੇਅਰ ਵੀ ਕਰ ਦਿਓ। ਇੱਕ ਵਾਰ ਦੁਬਾਰਾ ਬੇਨਤੀ ਕਰਦੇ ਹਾਂ ਬਈ, ਜੈਤੋ ਸ਼ਹਿਰ, ਜ਼ਿਲ੍ਹਾ ਫਰੀਦਕੋਟ, ਬਾਜਾਖਾਨਾ ਰੋਡ ਤੇ ਆਪਣਾ ਘਰ ਆ। ਨੰਬਰ ਆਪਣਾ ਉੱਪਰ ਲਿਖਿਆ ਹੋਇਆ ਜੀ। ਜਿਹਨੇ ਵੀ ਜਰਸੀ ਬੱਚੇ ਲੈਣੇ, ਆਪਣਾ ਚੈਨਲ ਬਰਾੜ ਡੇਅਰੀ ਫਾਰਮ ਜੈਤੋ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਦੋਸਤੋ। ਇੱਕ ਵਾਰ ਦੁਬਾਰਾ ਤੁਹਾਨੂੰ ਚੈੱਕ ਕਰਾ ਦਿੰਦੇ ਜੀ ਦੋਨਾਂ ਬੱਚੀਆਂ ਦੇ।